NRI Bulletin 'ਚ ਸਵਾਗਤ। ਕੈਨੇਡਾ ਤੋਂ ਖਬਰ ਹੈ, ਕੈਨੇਡਾ ਤੋਂ ਥੋੜੀ ਵੱਖਰੀ ਖਬਰ ਹੈ। ਪੰਜਾਬ ਦੇ ਪਿੰਡ ਭਮੱਦੀ ਨਾਲ ਸੰਬੰਧਿਤ ਉਦੈਵੀਰ ਸਿੰਘ, ਜੋ ਕਿ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਹੈ, ਕੈਨੇਡਾ ਆਇਆ ਸੀ, ਉਸਨੇ ਇੱਕ ਗਲਤ ਸਟੈਪ ਚੁੱਕ ਲਿਆ। ਘਟਨਾ ਸੰਡੇ ਨੂੰ 17 ਅਗਸਤ ਨੂੰ ਵਾਪਰੀ ਹੈ। ਸਰੀ BC ਦੇ ਚਿਮਨੀ ਹਿੱਲ ਪਾਰਕ ਵਿੱਚ ਵਾਪਰੀ ਹੈ। ਉਦੈਵੀਰ ਸਿੰਘ 2022 ਚ ਕੈਨੇਡਾ ਦੇ ਡਗਲਸ ਕਾਲਜ ਨਿਊ ਵੈਸਟਮਿੰਸਟਰ ਵਿੱਚ ਆਪਣੀ ਪੜ੍ਹਾਈ ਕਰਨ ਦੇ ਲਈ ਆਇਆ ਸੀ। ਉਸਨੇ ਹਾਲ ਹੀ ਵਿੱਚ ਆਪਣੀ ਪੜ੍ਹਾਈ ਕੰਪਲੀਟ ਵੀ ਕਰ ਲਈ ਸੀ। ਇਸ ਵੇਲੇ ਵਰਕ ਪਰਮਿਟ ਤੇ ਸੀ। ਮੁੱਢਲੀ ਜਾਣਕਾਰੀ ਮੁਤਾਬਕ ਉਦੈਵੀਰ ਨੇ ਇੱਕ ਮਹਿੰਗੀ ਸਪੋਰਟਸ ਕਾਰ ਖਰੀਦੀ ਸੀ, ਪਰ ਕਿਸ਼ਤਾਂ ਪੂਰੀਆਂ ਨਾ ਦੇਣ ਕਾਰਨ ਕਾਰ ਡੀਲਰ ਦੇ ਵੱਲੋਂ ਉਸ ਨੂੰ ਲਗਾਤਾਰ ਤੰਗ ਕੀਤਾ ਜਾ ਰਿਹਾ ਸੀ। ਤੰਗ ਪਰੇਸ਼ਾਨ ਹੋ ਕੇ ਉਦੈਵੀਰ ਨੇ ਆਪਣੀ ਜਾਨ ਗਵਾ ਦਿੱਤੀ। ਉਸ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਣ ਲਈ GoFundMe page ਵੀ ਬਣਾਇਆ ਗਿਆ। ਇਸ ਘਟਨਾ ਤੋਂ ਸਬਕ ਮਿਲਦਾ, ਕੋਈ ਵੀ ਚੀਜ਼ ਖਰੀਦਦੇ ਵੇਲੇ ਪੂਰੇ ਪੇਪਰ ਜ਼ਰੂਰ ਚੈੱਕ ਕਰਨੇ ਚਾਹੀਦੇ ਆ। ਜੇ ਲੋਨ ਲੈਣਾ ਵੀ ਪਵੇ ਤਾਂ ਸੋਚ ਵਿਚਾਰ ਕੇ ਉਹਨਾਂ ਹੱਦਾਂ ਤੱਕ ਲੈਣਾ ਚਾਹੀਦਾ ਜਿੱਥੇ ਉਸ ਦੀ ਅਦਾਇਗੀ ਕੀਤੀ ਜਾ ਸਕਦੀ ਹੋਵੇ। ਚਾਦਰ ਤੋਂ ਬਾਹਰ ਪੈਰ ਨਹੀਂ ਪਸਾਰਨੇ ਚਾਹੀਦੇ, ਦਿਖਾਵੇ ਤੇ ਸ਼ੋਅ ਆਫ ਤੋਂ ਬਚਣਾ ਚਾਹੀਦਾ ਹੈ। ਇਹ ਵੀ ਯਾਦ ਰੱਖਣ ਦੀ ਲੋੜ ਹੈ ਕਿ ਕੋਈ ਵੀ ਡੀਲਰ ਜਾਂ ਏਜੰਟ ਜ਼ਬਰਦਸਤੀ ਕਿਸੇ ਤੋਂ ਕਿਤੇ ਵੀ ਸਾਈਨ ਨਹੀਂ ਕਰਵਾ ਸਕਦਾ। ਜੇ ਕੋਈ ਤੰਗ ਕਰਦਾ ਹੈ ਤਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਜਾ ਸਕਦੀ ਹੈ। ਬਦਕਿਸਮਤੀ ਨਾਲ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਵੱਡੇ ਵੱਡੇ ਲੋਨ ਵੀ ਲੈ ਲੈਂਦੇ ਆ, ਜੋ ਕਿ ਬਾਅਦ ਵਿੱਚ ਉਤਾਰੇ ਨਹੀਂ ਜਾਂਦੇ। ਜੇ ਦਿਖਾਵੇ ਤੋਂ ਬਚਿਆ ਜਾਵੇ ਤਾਂ ਜ਼ਿੰਦਗੀ ਸੌਖੀ ਰਹਿੰਦੀ ਆ, ਸਰਲ ਰਹਿੰਦੀ ਆ, ਚਿੰਤਾਵਾਂ ਤੋਂ ਮੁਕਤ ਰਹਿੰਦੀ ਆ ਕਾਫੀ ਹੱਦ ਤੱਕ। ਅਗਲੀ ਖਬਰ ਕੈਨੇਡਾ ਤੋਂ ਹੈ। Brampton ਤੋਂ ਵੱਡੀ ਖਬਰ ਆ ਰਹੀ ਹੈ। Brampton ਦੇ ਵਾਰਡ ਨੰਬਰ 10 ਕੈਸਲਮੋਰ ਗੋਰਵੇ ਇਲਾਕੇ 'ਚ ਬੀਤੀ ਰਾਤ ਘਰ ਅੰਦਰ ਦਾਖਲ ਹੋ ਕੇ ਗੋਲੀਬਾਰੀ ਦੀ ਵਾਰਦਾਤ ਵਾਪਰੀ ਹੈ। ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਉਸ ਦੀ ਪਹਿਚਾਣ ਸੋਨੂ ਚੱਠਾ ਵਜੋਂ ਹੋਈ ਹੈ। ਪੁਲਿਸ ਦੇ ਮੁਤਾਬਕ ਇਸ ਗੋਲੀਬਾਰੀ 'ਚ ਇੱਕ ਹੋਰ ਜਣਾ ਵੀ ਜ਼ਖਮੀ ਹੋਇਆ ਹੈ। ਉਸ ਨੂੰ ਤੁਰੰਤ ਹਸਪੀਟਲ ਪਹੁੰਚਾਇਆ ਗਿਆ। ਇਲਾਕੇ ਦੇ ਰਹਿਣ ਵਾਲੇ ਲੋਕਾਂ ਦਾ ਕਹਿਣਾ ਕਿ ਘਟਨਾ ਦੇਰ ਰਾਤ ਵਾਪਰਦੀ ਹੈ, ਜਿਸ ਕਾਰਨ ਲੋਕਾਂ ਵਿੱਚ ਹੁਣ ਖੌਫ ਦਾ ਮਾਹੌਲ ਹੈ। Brampton ਪੁਲਿਸ ਨੇ ਇਲਾਕੇ ਨੂੰ ਘੇਰ ਲਿਆ ਤੇ ਜਾਂਚ ਸ਼ੁਰੂ ਕੀਤੀ। ਯਾਦ ਰਹੇ ਕਿ Brampton 'ਚ ਪਿਛਲੇ ਕੁਝ ਸਮੇਂ ਤੋਂ ਗੋਲੀਬਾਰੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਪੰਜਾਬੀ ਭਰਾਵਾਂ ਦੀ ਸੰਘਣੀ ਵਸੋਂ ਵਾਲੇ ਇਲਾਕਿਆਂ 'ਚ ਇਹਨਾਂ ਵਾਰਦਾਤਾਂ ਨੇ ਕਮਿਊਨਿਟੀ ਦੀ ਸੁਰੱਖਿਆ ਨੂੰ ਲੈ ਕੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਨੇ। ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਇਸ ਵਾਰਦਾਤ ਦੇ ਨਾਲ ਜੁੜੀ ਹੋਈ ਕੋਈ ਜਾਣਕਾਰੀ ਹੈ, ਕੋਈ ਕਲੂ ਆ, ਤਾਂ ਤੁਰੰਤ ਪੁਲਿਸ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ ਜਾਵੇ। Brampton 'ਚ ਵੱਧ ਰਹੀਆਂ ਗੋਲੀਬਾਰੀ ਦੀਆਂ ਘਟਨਾਵਾਂ ਕਾਰਨ ਹੁਣ ਕਮਿਊਨਿਟੀ ਆਗੂ ਵੀ ਚਿੰਤਤ ਨਜ਼ਰ ਆ ਰਹੇ ਨੇ ਤੇ ਉਹ ਪ੍ਰਸ਼ਾਸਨ ਨੂੰ ਹੋਰ ਸਖਤ ਕਦਮ ਚੁੱਕਣ ਦੀ ਮੰਗ ਕਰ ਰਹੇ ਨੇ। ਤੇ ਅਗਲੀ ਖਬਰ ਅਮਰੀਕਾ ਦੇ ਲਾਸ ਏਂਜਲਸ ਤੋਂ ਵੱਡੀ ਖਬਰ ਆ ਰਹੀ ਹੈ। ਪੰਜਾਬੀ ਮੂਲ ਦੀ ਜੈਸਮੀਨ ਸੰਘਾ, ਜਿਸ ਨੂੰ ਕਿ ਮੀਡੀਆ 'ਚ ਕੈਟਮੈਨ ਕੁਈਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉਸਨੇ ਹੁਣ ਆਪਣਾ ਜੁਰਮ ਕਬੂਲ ਕਰ ਲਿਆ, ਹਾਮੀ ਭਰੀ ਹੈ ਉਸਨੇ।
ਦੋਸ਼ਾਂ ਦੇ ਮੁਤਾਬਕ ਜੈਸਮਿਨ ਸੰਘਾ ਨੇ ਮਸ਼ਹੂਰ ਹਾਲੀਵੁੱਡ ਅਦਾਕਾਰ ਮੈਥਿਊ ਪੈਰੀ ਨੂੰ ਕੈਟਾਮਿਨ ਡਰੱਗ ਵੇਚੀ ਸੀ। ਇਹੀ ਡਰੱਗ ਉਸ ਦੀ ਮੌਤ ਦਾ ਕਾਰਨ ਬਣੀ ਸੀ। ਮੈਥਿਊ ਪੈਰੀ ਮਸ਼ਹੂਰ ਟੀਵੀ ਸ਼ੋਅ ਫਰੈਂਡਸ ਦੇ ਸਿਤਾਰੇ ਸਨ, ਜਿਨ੍ਹਾਂ ਦੀ ਮੌਤ 2023 'ਚ ਹੋ ਜਾਂਦੀ ਹੈ ਤੇ ਜੈਸਮਿਨ ਸੰਘਾ ਅਮਰੀਕੀ ਤੇ ਬ੍ਰਿਟਿਸ਼ ਦੋਹਰੀ ਨਾਗਰਿਕਤਾ ਰੱਖਦੀ ਹੈ ਤੇ ਉਸ ਦੇ ਖਿਲਾਫ ਕੁੱਲ 9 ਅਪਰਾਧਿਕ ਕੇਸ ਦਰਜ ਹੋਏ ਨੇ। ਇਸ ਮਾਮਲੇ 'ਚ ਉਸ ਨੂੰ 65 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਹੁਣ ਗੱਲ ਕਰਦੇ ਹਾਂ ਟਰੱਕਿੰਗ ਦੇ ਬਾਰੇ। ਗੱਲ ਕਰਾਂਗੇ ਉਹਨਾਂ ਪੰਜਾਬੀ ਟਰੱਕਰਸ ਦੀ ਜੋ ਅਮਰੀਕਾ 'ਚ ਕੰਮ ਕਰ ਰਹੇ ਨੇ। ਫੈਡਰਲ ਮੋਟਰ ਕੈਰੀਅਰ ਨੇ ਹੁਣ ਨਵੇਂ ਕਾਨੂੰਨ ਲਾਗੂ ਕਰ ਦਿੱਤੇ ਨੇ। ਹੁਣ ਹਰ ਟਰਾਂਸਪੋਰਟ ਕੰਪਨੀ ਨੂੰ ਯਕੀਨੀ ਬਣਾਉਣਾ ਪਏਗਾ ਕਿ ਉਹਨਾਂ ਦਾ ਹਰ ਡਰਾਈਵਰ ਅੰਗਰੇਜ਼ੀ ਵਿੱਚ ਗੱਲ ਕਰ ਸਕਦਾ ਹੈ, ਟ੍ਰੈਫਿਕ ਸਾਈਨ ਸਮਝ ਸਕਦਾ ਹੈ ਤੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਸਕੇ। ਇਹ ਕਾਨੂੰਨ 22 ਮਈ 2025 ਤੋਂ ਲਾਗੂ ਹੋ ਚੁੱਕੇ ਨੇ। ਹੁਣ ਟਰਾਂਸਪੋਰਟ ਕੰਪਨੀਆਂ ਉੱਤੇ ਸਿੱਧੀ ਜ਼ਿੰਮੇਵਾਰੀ ਆ ਗਈ ਹੈ। ਉਹਨਾਂ ਨੂੰ ਆਪਣੇ ਡਰਾਈਵਰ ਨਾਲ ਇੰਟਰਵਿਊ ਸਿਰਫ ਅੰਗਰੇਜ਼ੀ 'ਚ ਕਰਨੀ ਪਏਗੀ। ਇਸ ਇੰਟਰਵਿਊ 'ਚ ਡਰਾਈਵਰ ਨੂੰ ਦੱਸਣਾ ਹੋਵੇਗਾ ਕਿ ਲੋਡ ਕਿੱਥੋਂ ਤੋਂ ਲੈ ਕੇ ਕਿੱਥੇ ਜਾਣਾ ਹੈ, ਕਿੱਥੇ ਡਿਲੀਵਰ ਹੋਣਾ ਹੈ, ਪੇਪਰ ਸਮਝਣਾ, ਵਹੀਕਲ ਇੰਸਪੈਕਸ਼ਨ ਦੀ ਜਾਣਕਾਰੀ, ਸਭ ਕੁਝ ਅੰਗਰੇਜ਼ੀ ਵਿੱਚ। FMCA ਚਾਹੁੰਦਾ ਹੈ ਕਿ ਹਰ ਡਰਾਈਵਰ ਐਨਫੋਰਸਮੈਂਟ ਆਫੀਸਰ ਦੇ ਨਾਲ ਰੋਡ ਇੰਸਪੈਕਸ਼ਨ ਦੌਰਾਨ ਸਿਰਫ ਅੰਗਰੇਜ਼ੀ ਵਿੱਚ ਗੱਲ ਕਰੇ। ਪੰਜਾਬੀ ਟਰੱਕਰਸ ਦੀ ਲਾਈਫ ਸਟਾਈਲ ਪਹਿਲਾਂ ਹੀ ਕਾਫੀ ਔਖੀ ਹੈ। ਇੱਕ ਇੱਕ ਟ੍ਰਿਪ ਤੇ 2-3 ਦਿਨ ਲੰਬਾ ਸਫ਼ਰ ਹੁੰਦਾ ਹੈ। ਕਈ ਵਾਰ 700-800 ਮੀਲ ਬਿਨਾਂ ਰੁਕੇ ਡਰਾਈਵ ਕਰਨਾ ਪੈਂਦਾ ਹੈ। ਟਰੱਕਾਂ 'ਚ ਹੀ ਖਾਣਾ ਬਣਾਉਣ ਦੀ ਸਹੂਲਤ ਰੱਖੀ ਜਾਂਦੀ ਹੈ। ਕਈ ਆਪਣੇ ਨਾਲ ਪ੍ਰੈਸ਼ਰ ਕੁੱਕਰਸ, ਇੰਡਕਸ਼ਨ ਸਟੋਵ ਵਗੈਰਾ ਰੱਖਦੇ ਹੈ। ਰੈਸਟ ਏਰੀਆ ਜਾਂ ਫਿਰ ਟਰੱਕ ਸਟਾਪ ਤੇ ਖਾਣਾ ਬਣਾਉਣ ਦੀ ਬਜਾਏ ਕਈ ਆਪਣੇ ਘਰ ਦਾ ਬਣਿਆ ਸ਼ੁੱਧ ਖਾਣਾ ਲੈ ਕੇ ਆਉਂਦੇ ਆ। ਕੁਝ ਡਰਾਈਵਰਸ ਤਾਂ ਟਰੱਕ ਸਟਾਪ ਤੇ ਮਿਲ ਕੇ ਆਪਸ ਵਿੱਚ ਸੰਗਤ ਵੀ ਕਰਦੇ ਨੇ, ਇੱਕ ਦੂਜੇ ਨਾਲ ਚਾਹ ਪਾਣੀ ਵੀ ਪੀਂਦੇ ਆ, ਗੱਲਾਂ ਸਾਂਝੀਆਂ ਕਰਦੇ ਆ। ਪਰ ਇਸ ਮਿਹਨਤ ਭਰੀ ਜ਼ਿੰਦਗੀ 'ਚ ਸਭ ਤੋਂ ਵੱਡੀ ਮੁਸ਼ਕਲ ਹੁੰਦੀ ਹੈ ਲੈਂਗੁਏਜ ਬੈਰੀਅਰ, ਯਾਨੀ ਕਿ ਕਈ ਪੰਜਾਬੀ ਡਰਾਈਵਰ ਸਿਰਫ ਪੰਜਾਬੀ ਜਾਂ ਹਿੰਦੀ ਜਾਣਦੇ ਨੇ। ਉਹ ਡਿਸਪੈਚ ਨਾਲ ਜਾਂ ਫਿਰ ਪੁਲਿਸ ਆਫੀਸਰ ਨਾਲ ਗੱਲ ਕਰਨ ਵਿੱਚ ਉਹ ਹਿਚਕਚਾਉਂਦੇ ਆ। ਕਈ ਵਾਰ ਇਹਨਾਂ ਲੈਂਗੁਏਜ ਦੀਆਂ ਕਮਜ਼ੋਰੀਆਂ ਕਰਕੇ ਕਾਫੀ ਹਰਜਾਨਾ ਭਰਨਾ ਪੈਂਦਾ। ਕਈ ਟਿਕਟਸ ਸਿਰਫ ਇਸ ਕਰਕੇ ਲੱਗੇ ਨੇ ਕਿ ਡਰਾਈਵਰ ਆਫੀਸਰ ਨੂੰ ਸਮਝਾ ਨਹੀਂ ਸੀ ਸਕਿਆ। ਐਕਸੀਡੈਂਟ ਦੇ ਕੇਸਸ ਵਿੱਚ ਵੀ ਪੰਜਾਬੀ ਟਰੱਕਰਸ ਨੂੰ ਅੰਗਰੇਜ਼ੀ ਨਾ ਜਾਣਨ ਕਾਰਨ ਕੋਰਟ ਵਿੱਚ ਮੁਸ਼ਕਲ ਆਉਂਦੀ ਹੈ। ਕਈ ਵਾਰ ਜਿਹੜੇ ਪੰਜਾਬੀ ਡਰਾਈਵਰਸ ਇੰਗਲਿਸ਼ ਵਿੱਚ ਚੰਗੇ ਨੇ, ਉਹ ਡਿਸਪੈਚ ਨਾਲ ਵੀ ਸਮੂਥ ਕੰਮ ਕਰਦੇ ਆ ਤੇ ਉਹਨਾਂ ਨੂੰ ਚੰਗੇ ਲੋਡਸ ਵੀ ਮਿਲਦੇ ਆ। ਹੁਣ FMCA ਚਾਹੁੰਦਾ ਕਿ ਕੋਈ ਵੀ ਡਰਾਈਵਰ ਅਜਿਹੇ ਕੇਸਸ ਵਿੱਚ ਫਸੇ ਨਾ, ਇਸ ਲਈ ਇੰਗਲਿਸ਼ ਸਕਿੱਲ ਨੂੰ ਲਾਜ਼ਮੀ ਕੀਤਾ ਗਿਆ, ਕਾਨੂੰਨੀ ਜ਼ਿੰਮੇਵਾਰੀ ਵਧਾ ਦਿੱਤੀ ਗਈ ਹੈ। ਯਾਨੀ ਕਿ ਟਰਾਂਸਪੋਰਟ ਕੰਪਨੀ ਨੂੰ ਹੁਣ ਇਹ ਕਾਨੂੰਨੀ ਤੌਰ ਤੇ ਯਕੀਨੀ ਬਣਾਉਣਾ ਪਏਗਾ ਕਿ ਹਰ ਡਰਾਈਵਰ ਇੰਗਲਿਸ਼ ਵਿੱਚ ਕੈਪੇਬਲ ਹੈ। ਜੇਕਰ ਡਰਾਈਵਰ ਇੰਸਪੈਕਸ਼ਨ ਦੌਰਾਨ ਆਫੀਸਰ ਨਾਲ ਗੱਲ ਨਹੀਂ ਕਰ ਸਕਿਆ ਤਾਂ ਸਿਰਫ ਡਰਾਈਵਰ ਨਹੀਂ ਬਲਕਿ ਕੰਪਨੀ ਤੇ ਵੀ ਕਾਰਵਾਈ ਹੁਣ ਹੋਵੇਗੀ। ਇਸ ਲਈ ਕੰਪਨੀਆਂ ਹੁਣ ਸਿਰਫ ਐਕਸਪੀਰੀਅੰਸ ਨਹੀਂ, ਸਗੋਂ ਇੰਗਲਿਸ਼ ਸਕਿੱਲ ਵੀ ਚੈੱਕ ਕਰਦੀਆਂ ਨੇ। ਸੋ ਦੋਸਤੋ, ਇਹ ਖਬਰ ਉਹਨਾਂ ਪੰਜਾਬੀ ਟਰੱਕਰਸ ਲਈ ਵੱਡਾ ਸਬਕ ਹੈ ਜੋ ਕਿ ਅਮਰੀਕਾ ਜਾਂ ਕੈਨੇਡਾ 'ਚ ਕੰਮ ਕਰਦੇ ਨੇ। ਟਰੱਕਿੰਗ ਵਿੱਚ ਮਿਹਨਤ ਤਾਂ ਪੰਜਾਬੀ ਬੜੀ ਬੇਮਿਸਾਲ ਕਰਦੇ ਆ, ਪਰ ਹੁਣ ਲੈਂਗੁਏਜ ਵੀ ਸਿੱਖਣੀ ਪਏਗੀ ਉਹਨਾਂ ਟਰੱਕਰਸ ਨੂੰ ਜਿਨ੍ਹਾਂ ਨੂੰ ਔਖੀ ਲੱਗਦੀ ਆ ਜਾਂ ਫਿਰ ਉਹ ਪਹਿਲਾਂ ਨਹੀਂ ਸਿੱਖ ਸਕੇ। ਜੇਕਰ ਤੁਸੀਂ ਟਰੱਕਿੰਗ 'ਚ ਆਉਣ ਦੀ ਸੋਚ ਰਹੇ ਹੋ ਤਾਂ ਅੰਗਰੇਜ਼ੀ ਦੀ ਪ੍ਰੈਕਟਿਸ ਜ਼ਰੂਰ ਕਰੋ, ਖਾਸ ਕਰਕੇ ਰੋਡ ਸਾਈਨਸ, ਡਿਸਪੈਚ ਨਾਲ ਗੱਲਬਾਤ ਤੇ ਪੁਲਿਸ ਇੰਸਪੈਕਸ਼ਨ ਵਾਲੇ ਖਾਸ ਕੁਐਸਚਨਸ।
ਯਾਦ ਰੱਖੋ, ਕਾਨੂੰਨ ਸਖਤ ਹੋ ਰਹੇ ਨੇ ਤੇ ਇੰਗਲਿਸ਼ ਹੁਣ ਸਿਰਫ ਆਪਸ਼ਨ ਨਹੀਂ ਰਹਿ ਗਈ, ਸਗੋਂ ਲਾਜ਼ਮੀ ਰਿਕੁਆਇਰਮੈਂਟ ਬਣਦੀ ਜਾ ਰਹੀ ਹੈ। ਇੱਕ ਹੋਰ ਖਬਰ ਹੈ, ਐਸੀ ਖਬਰ ਹੈ ਟਰੱਕਿੰਗ ਦੀ ਹੈ ਜੋ ਕਿ ਹਰ ਕਿਸੇ ਦਾ ਦਿਲ ਛੂ ਲਵੇਗੀ। ਅਮਰੀਕਾ ਦੇ ਹਾਈਵੇ ਤੇ ਇੱਕ ਟਰੱਕ ਡਰਾਈਵਰ ਨੇ ਆਪਣੀ ਹੁਸ਼ਿਆਰੀ ਤੇ ਹਿੰਮਤ ਦੇ ਨਾਲ ਇੱਕ ਲੜਕੀ ਦੀ ਜਾਨ ਬਚਾਈ ਹੈ। ਘਟਨਾ ਟੈਨੇਸੀ ਸੂਬੇ ਦੇ ਇੰਟਰਸਟੇਟ 40 ਹਾਈਵੇ ਤੇ ਵਾਪਰਦੀ ਹੈ। ਰੌਨ ਰੌਸ ਨਾਮ ਦਾ ਟਰੱਕ ਡਰਾਈਵਰ ਆਪਣੇ ਟਰੱਕ ਨੂੰ ਰੈਸਟ ਏਰੀਆ 'ਚ ਖੜਾ ਕਰਕੇ ਆਰਾਮ ਕਰ ਰਿਹਾ ਸੀ। ਅਚਾਨਕ ਉਸਨੇ ਦੇਖਿਆ ਕਿ ਇੱਕ ਨੌਜਵਾਨ ਲੜਕੀ ਨੰਗੇ ਪੈਰੀਂ ਆਪਣੇ ਜੁੱਤੇ ਹੱਥ ਵਿੱਚ ਫੜ ਕੇ ਜੰਗਲ ਵੱਲ ਦੌੜੀ ਜਾ ਰਹੀ ਸੀ। ਉਸ ਦੇ ਪਿੱਛੇ ਇੱਕ ਆਦਮੀ ਉਸ ਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਰੌਸ ਨੂੰ ਤੁਰੰਤ ਅਹਿਸਾਸ ਹੋਇਆ ਕਿ ਇਹ ਕੁਝ ਗਲਤ ਹੋਣ ਜਾ ਰਿਹਾ ਹੈ। ਉਸਨੇ ਆਖਿਆ ਕਿ ਉਸਦੇ ਮਨ ਅੰਦਰ ਡਰ ਆਇਆ ਕਿ ਇਹ ਹੋਣ ਕੀ ਜਾ ਰਿਹਾ। ਇਸ ਵੇਲੇ ਜ਼ਿਆਦਾਤਰ ਲੋਕ ਸ਼ਾਇਦ ਅੱਖ ਮੀਟ ਲੈਂਦੇ, ਪਰ ਰੌਸ ਨੇ ਵੱਖਰਾ ਫੈਸਲਾ ਕੀਤਾ। ਉਸਨੇ ਤੁਰੰਤ ਆਪਣਾ ਫੋਨ ਚੁੱਕਿਆ ਤੇ 911 ਤੇ ਕਾਲ ਕੀਤੀ। ਖੁਸ਼ਕਿਸਮਤੀ ਨਾਲ ਟੈਨੇਸੀ ਹਾਈਵੇ ਪੈਟਰੋਲ ਸਿਰਫ 5 ਮਿੰਟ ਮੌਕੇ ਤੇ ਪਹੁੰਚ ਗਈ ਤੇ ਪੁਲਿਸ ਨੇ ਉਸ ਲੜਕੀ ਨੂੰ ਬਚਾ ਲਿਆ ਤੇ ਉਸ ਆਦਮੀ ਨੂੰ ਗ੍ਰਿਫਤਾਰ ਕੀਤਾ ਜੋ ਉਸ ਦਾ ਪਿੱਛਾ ਕਰ ਰਿਹਾ ਸੀ। ਸਿਰਫ ਇੰਨਾ ਹੀ ਨਹੀਂ, ਸਗੋਂ ਟਰੱਕ ਦੇ ਡੈਸ਼ ਕੈਮ ਨੇ ਵੀ ਸਾਰੀ ਘਟਨਾ ਦੀ ਵੀਡੀਓ ਰਿਕਾਰਡ ਕਰ ਲਈ ਸੀ। ਇਹ ਵੀਡੀਓ ਹੁਣ ਕੋਰਟ ਵਿੱਚ ਸਬੂਤ ਵਜੋਂ ਪੇਸ਼ ਕੀਤੀ ਜਾ ਰਹੀ ਹੈ ਤਾਂ ਜੋ ਅਪਰਾਧੀ ਨੂੰ ਸਖਤ ਸਜ਼ਾ ਮਿਲ ਸਕੇ। ਰੌਸ ਨੇ ਆਪਣੇ ਸਾਥੀ ਡਰਾਈਵਰਾਂ ਨੂੰ ਬਾਅਦ 'ਚ ਆਖਿਆ ਕਿ ਕੀ ਮੈਂ ਉਸ ਦੀ ਜ਼ਿੰਦਗੀ ਬਚਾ ਲਈ ਹੈ? ਮੈਂ ਆਸ ਕਰਦਾ ਹਾਂ ਕਿ ਮੈਂ ਬਚਾ ਲਈ ਹੈ। ਰੌਸ ਦੀ ਇਹ ਸਾਰੀ ਬਹਾਦਰੀ ਉਸ ਨੂੰ ਹਾਈਵੇ ਅਵਾਰਡ ਜ਼ਰੂਰ ਦਿਵਾਵੇਗੀ। ਇਹ ਸਨਮਾਨ ਸਿਰਫ ਉਹਨਾਂ ਟਰੱਕ ਡਰਾਈਵਰਾਂ ਨੂੰ ਦਿੱਤਾ ਜਾਂਦਾ ਜਿਨ੍ਹਾਂ ਨੇ ਹਾਈਵੇ ਤੇ ਕਿਸੇ ਦੀ ਜ਼ਿੰਦਗੀ ਬਚਾਈ ਹੋਵੇ ਜਾਂ ਫਿਰ ਕਿਸੇ ਦੀ ਵੱਡੀ ਮਦਦ ਕੀਤੀ ਹੋਵੇ। ਰੌਸ ਹੁਣ ਅਮਰੀਕਾ 'ਚ ਇੱਕ ਹੀਰੋ ਟਰੱਕਰ ਦੇ ਵਜੋਂ ਜਾਣਿਆ ਜਾ ਰਿਹਾ ਹੈ। ਉਸ ਦੀ ਕਹਾਣੀ ਦੱਸਦੀ ਹੈ ਕਿ ਕਈ ਵਾਰ ਸਿਰਫ ਇੱਕ ਛੋਟੀ ਜਿਹੀ ਕਾਲ ਵੀ ਕਿਸੇ ਦੀ ਜਾਨ ਬਚਾ ਸਕਦੀ ਹੁੰਦੀ ਹੈ। ਦੋਸਤੋ, ਇਹ ਘਟਨਾ ਸਾਡੇ ਲਈ ਵੀ ਇੱਕ ਸਿੱਖਿਆ, ਇੱਕ ਸਬਕ ਹੈ। ਜੇਕਰ ਤੁਸੀਂ ਕਦੇ ਵੀ ਰਸਤੇ ਤੇ ਹੋ, ਕੋਈ ਸ਼ੱਕੀ ਹਾਲਾਤ ਵਿੱਚ ਕੁਝ ਇਸ ਤਰ੍ਹਾਂ ਦਾ ਦੇਖਦੇ ਹੋ ਤਾਂ ਅਣਦੇਖਾ ਨਾ ਕਰੋ। ਸ਼ਾਇਦ ਤੁਹਾਡਾ ਇੱਕ ਛੋਟਾ ਜਿਹਾ ਕਦਮ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੋਵੇ। ਰੌਨ ਰੌਸ ਵਰਗੇ ਹੀਰੋ ਸਾਨੂੰ ਯਾਦ ਦਿਵਾਉਂਦੇ ਨੇ ਕਿ ਮਨੁੱਖਤਾ ਹਾਲੇ ਵੀ ਜ਼ਿੰਦਾ ਹੈ। ਜੇ ਤੁਸੀਂ ਵੀ ਇਹ ਕਹਾਣੀ ਸੁਣ ਕੇ ਮੋਟੀਵੇਟਡ ਹੋਏ ਹੋ ਤਾਂ ਕਮੈਂਟ ਬਾਕਸ ਵਿੱਚ ਇਸ ਨਾਲ ਜੁੜਦੀ ਆਪਣੀ ਕੋਈ ਕਹਾਣੀ ਜਾਂ ਫਿਰ ਕੁਝ ਵਾਪਰਿਆ ਤਜਰਬਾ ਦੱਸ ਸਕਦੇ ਹੋ। ਤੇ ਹੋਰ ਅਜਿਹੀਆਂ ਸੱਚੀਆਂ ਖਬਰਾਂ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ।